ਜੋ ਪਰਿਵਾਰ ਤੋਂ ਉਦਾਸ ਹੋ ਗਏ, ਪਦਾਰਥਾਂ ਤੋਂ ਉਦਾਸ ਹੋ ਗਏ, ਉਹਨਾਂ ਨੇ ਹੀ ਪਰਮਾਤਮਾ ਦੀ ਤਲਾਸ਼ ਕੀਤੀ। ਪਦਾਰਥ ਹੀ ਸਭ ਕੁਝ ਹੈ, ਸੰਸਾਰ ਹੀ ਸਭ ਕੁਝ ਹੈ, ਪਰਿਵਾਰ ਹੀ ਸਭ ਕੁਝ ਹੈ, ਜੀਵਨ ਹੀ ਸਭ ਕੁਝ ਹੈ, ਪਰਮਾਤਮਾ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਪਹਿਲਾ ਗਿਆਨ, ਸਭ ਕੁਝ ਦੁੱਖ ਹੈ। ਅਗਰ ਜਿਸ ਨੂੰ ਐਸਾ ਮਹਿਸੂਸ ਹੋਵੇ, ਗਿਆਨੀ ਤੇ ਹੋ ਗਿਆ। ਸਿਧਾਰਥ ਯਸ਼ੋਧਨ ਦਾ ਲੜਕਾ, ਜੋ ਬਾਅਦ ਵਿੱਚ ਮਹਾਤਮਾ ਬੁੱਧ ਬਣਿਆ, ਰਾਜਕੁਮਾਰ ਹੈ, ਲੇਕਿਨ ਸਿਆਣਾ ਜ਼ਿਆਦਾ ਸੀ, ਸੁਚੇਤ ਜ਼ਿਆਦਾ ਸੀ। ਇਹ ਚੱਲ ਪਿਆ ਤਲਾਸ਼ ਕਰਨ ਪਰਮਾਤਮਾ ਦੀ। ਪਰਮਾਤਮਾ ਦੇ ਗਿਆਨ ਤੋਂ ਪਰਮਾਤਮਾ ਨੂੰ ਖੋਜਣ ਗਿਆ? ਨਹੀਂ, ਦੁੱਖ ਦੇ ਗਿਆਨ ਤੋਂ। ਸੰਸਾਰ ਦੁੱਖ ਹੈ, ਜੀਵਨ ਦੁੱਖ ਹੈ, ਜਗਤ ਦੁੱਖ ਹੈ। ਉਹਨੂੰ ਦੁੱਖ ਦਾ ਗਿਆਨ ਹੋਇਆ। ਪਰਮਾਤਮਾ ਦਾ ਗਿਆਨ ਅਖੀਰ ਦੇ ਚ ਆਉਂਦਾ ਹੈ। ਉਹ ਤੇ ਸਾਰੇ ਭਰਮ ਭੁਲੇਖੇ, ਦੁੱਖ ਸੰਤਾਪ ਮਿਟਾ ਦਿੰਦਾ ਹੈ। ਪਰਮਾਤਮਾ ਦੀ ਯਾਤਰਾ ਆਰੰਭ ਹੁੰਦੀ ਹੈ ਸੰਸਾਰ ਦੇ ਗਿਆਨ ਤੋਂ, ਇਸ ਜੀਵਨ ਦੇ ਗਿਆਨ ਤੋਂ। ਤੇ ਜਿਸ ਦਿਨ ਪਤਾ ਚੱਲ ਜਾਏ ਸਭ ਕੁਝ ਦੁੱਖ ਹੈ, ਜਿਸ ਨੂੰ ਇਹ ਪਤਾ ਚੱਲਿਆ ਬਈ ਨਹੀਂ, ਇਹ ਤੇ ਸਭ ਆਨੰਦ ਹੈ, ਮੌਜਾਂ ਨੇ, ਇਹ ਅਜੇ ਭਾਵੇਂ ਕਿਤਨਾ ਹੀ ਪਾਠ ਪੂਜਾ ਕਰੇ ਤੇ ਤੀਰਥਾਂ ਦਾ ਰਟਨ ਕਰੇ, ਅਜੇ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲ ਸਕਦਾ। ਭਗਤ ਕਬੀਰ ਜੀ ਦਾ ਬੋਲ, ਕਬੀਰ ਜਿਨਹੂੰ ਕਿਛ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਏ, ਹਮੂ ਜੋ ਬੂਝੋ ਬੂਝਨਾ, ਪੂਰੀ ਪਰੀ ਬਲਾਏ। ਜਿਨ੍ਹਾਂ ਨੇ ਸੰਸਾਰ ਨੂੰ ਨਹੀਂ ਸਮਝਿਆ, ਨਹੀਂ ਜਾਣਿਆ, ਸੁੱਖ ਨਾਲ ਰਹਿੰਦੇ ਪਏ ਨੇ, ਮੌਜਾਂ ਪਏ ਕਰਦੇ ਨੇ। ਕਬੀਰ ਕਹਿੰਦੇ ਨੇ, ਮੈਂ ਸਮਝਿਆ ਬਲਾ ਪੈ ਗਈ, ਮੇਰਾ ਤੇ ਹਿਰਦਾ ਤੜਪ ਉੱਠਿਆ, ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਜੋ ਸੰਸਾਰ ਤੋਂ ਨਿਰਾਸ਼ ਨਹੀਂ, ਉਹ ਨਿਰੰਕਾਰ ਦੀ ਤਲਾਸ਼ ਨਹੀਂ ਕਰ ਸਕਦਾ, ਕਰੇਗਾ ਹੀ ਨਹੀਂ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੈ ਪਰਸੇ ਨਾਹਿੰਡ, ਤੇ ਘਟ ਬ੍ਰਹਮ ਨਿਵਾਸਾ। ਸ਼ਲੋਕਾਂ ਦੇ ਵਿੱਚ ਵੀ ਸਾਹਿਬ ਕਹਿੰਦੇ ਨੇ, ਜੈ ਬਿਖਿਆ ਸਗਲੀ ਤਜੀ, ਸਭ ਤੇ ਭਇਓ ਉਦਾਸ।
ਜਿੰਨੇ ਚਿਰ ਤੱਕ ਨਿਰਾਸ਼ ਨਹੀਂ, ਉਦਾਸ ਨਹੀਂ, ਇਹ ਪਰਮਾਤਮਾ ਦੀ ਤਲਾਸ਼ ਨਹੀਂ ਕਰੇਗਾ। ਅਜੇ ਤੇ ਇੱਛਾ ਵੀ ਲੈ ਕੇ ਆਏਗਾ ਗੁਰਦੁਆਰੇ ਸੰਸਾਰ ਦੀ, ਇਸ ਜੀਵਨ ਦੀ, ਪਦਾਰਥਾਂ। ਅਜੇ ਕਿੱਥੇ, ਹਨੂਜ਼ ਦਿੱਲੀ ਦੂਰ ਅਸਤ, ਅਜੇ ਦੂਰ ਦੀਆਂ ਖੇਡਾਂ। ਅਜੇ ਤੇ ਗੁਰਦੁਆਰੇ ਆਵਣਾ ਵੀ ਇਸ ਦਾ ਸੰਸਾਰ ਵਾਸਤੇ ਹੈ। ਅਜੇ ਤੇ ਪਾਠ ਪੂਜਾ ਵੀ ਇਸ ਦੀ ਪਦਾਰਥਾਂ ਵਾਸਤੇ। ਅਜੇ ਜੇ ਬਾਣੀ ਪੜ੍ਹਦਾ ਵੀ ਪਿਆ ਹੈ ਤੇ ਪਰਿਵਾਰ ਵਾਸਤੇ ਪੜ੍ਹ ਰਿਹਾ, ਸਰੀਰ ਵਾਸਤੇ ਪੜ੍ਹ ਰਿਹਾ, ਪਦਾਰਥਾਂ ਵਾਸਤੇ ਪੜ੍ਹ ਰਿਹਾ, ਇਹਨੂੰ ਕੀ ਪਤਾ? ਇਹ ਅਜੇ ਧਾਰਮਿਕ ਕਰਮ ਕਰਦਾ ਹੋਇਆ ਵੀ ਸੰਸਾਰੀ ਹੈ, ਧਾਰਮਿਕ ਨਹੀਂ ਹੈ। ਇਹ ਬੋਲ ਹੋ ਸਕਦਾ ਹੈ ਦੁਖੀ ਤੇ ਕਰਨਗੇ ਤੁਹਾਨੂੰ, ਪਰ ਅਸਲੀਅਤ ਹੈ, ਮੈਂ ਬਿਆਨ ਕਰਨਾ ਹੀ ਚਾਹੁੰਦਾ। ਆਸਾ ਮਨਸਾ ਸਗਲ ਤਿਆਗੇ। ਜਿਹਨੂੰ ਅਸੀਂ ਦੁੱਖ ਕਹਿੰਦੇ ਹਾਂ, ਜਿਸ ਨੂੰ ਅਸੀਂ ਸੁੱਖ ਕਹਿੰਦੇ ਹਾਂ, ਇਹ ਸੁੱਖਾਂ ਦੇ ਅੰਬਾਰ ਗੌਤਮ ਬੁੱਧ ਦੇ ਘਰ ਬਹੁਤ ਸਨ। ਸੋਨੇ ਦੇ ਬਰਤਨਾਂ ਦੇ ਵਿੱਚ ਭੋਜਨ ਖਾਂਦਾ ਸੀ। ਪਲੰਗ ਉਸ ਦਾ ਸੋਨੇ ਦਾ ਬਣਿਆ ਹੋਇਆ ਸੀ। ਸੈਰੋ ਤਫਰੀਹ ਵਾਸਤੇ ਸੁੰਦਰ ਸੁੰਦਰ ਰਥ ਸਨ, ਬੜੇ ਸੁੰਦਰ ਘੋੜੇ ਉਹਨਾਂ ਨਾਲ ਜੁੜਦੇ ਸਨ। ਆਲੀਸ਼ਾਨ ਬਾਗ ਬਗੀਚੇ ਮਹਿਲਾਂ ਦੇ ਸਨ। ਐਸਾ ਤੇ ਕੁਛ ਨਹੀਂ ਜਿਸ ਨੂੰ ਅਸੀਂ ਸੁੱਖ ਕਹਿੰਦੇ ਹਾਂ ਤੇ ਉਹਦੇ ਕੋਲ ਨਾ ਹੋਵੇ। ਲੇਕਿਨ ਕਹਿੰਦਾ ਹੈ ਦੁੱਖ ਹੈ, ਦੁੱਖ ਹੈ, ਦੁੱਖ ਹੈ। ਜਿਤਨਾ ਸੁਚੇਤ ਬੰਦਾ ਹੋਵੇਗਾ, ਸਿਆਣਾ ਹੋਵੇਗਾ, ਸਾਵਧਾਨ ਹੋਵੇਗਾ, ਦਾਰਸ਼ਨਿਕ ਹੋਵੇਗਾ, ਚਿੰਤਕ ਹੋਵੇਗਾ, ਦੁਖੀ ਹੋਵੇਗਾ। ਮੈਂ ਪੜ੍ਹ ਰਿਹਾ ਸੀ ਇੱਕ ਦਿਨ ਮਿਰਜ਼ਾ ਗਾਲਿਬ ਨੂੰ। ਇਸ ਸ਼ਾਇਰ ਨੇ ਵੀ ਮੈਨੂੰ ਬੜਾ ਮੁਤਾਸਿਰ ਕੀਤਾ, ਇਹਦੀਆਂ ਗੱਲਾਂ ਬਹੁਤ ਗਹਿਰੀਆਂ ਤੇ ਬੁਲੰਦ ਨੇ। ਇਹ ਕਹਿੰਦਾ ਹੈ, "परेशानियां सारे जहां की समेट कर, जब कुछ ना बना तो मेरा दिल बना दिया।" ਐ ਖੁਦਾ, ਤੂੰ ਸਾਰੇ ਜਹਾਨ ਦੀਆਂ ਬੇਚੈਨੀਆਂ, ਪਰੇਸ਼ਾਨੀਆਂ ਇਕੱਠੀਆਂ ਕੀਤੀਆਂ, ਤੇਰੇ ਕੋਲ ਹੋਰ ਕੁਛ ਨਹੀਂ ਬਣਿਆ, ਮੇਰਾ ਦਿਲ ਬਣਾ ਦਿੱਤਾ, ਮੈਂ ਇਤਨਾ ਪਰੇਸ਼ਾਨ, ਮੈਂ ਇੰਨਾ ਬੇਚੈਨ। ਇਤਨਾ ਬੇਚੈਨ ਮਨੁੱਖ ਹੁਣ ਕਿਸ ਤਰ੍ਹਾਂ ਜੀਵੇ?
ਔਰ ਗਾਲਿਬ ਕਹਿੰਦਾ ਹੈ, ਬਾਜ਼ੀਚਾ ਅਤਫਾਲ ਹੈ ਦੁਨੀਆ ਮੇਰੇ ਆਗੇ। ਸਾਰੇ ਦਾ ਸਾਰਾ ਸੰਸਾਰ ਬੱਚਿਆਂ ਦਾ ਖਿਡੌਣਾ ਹੈ, ਕੁਛ ਵੀ ਨਹੀਂ। ਇਹਦਾ ਮਤਲਬ ਹੈ ਉਹ ਬਾਲਗ ਹੋ ਗਿਆ, ਅਡਲਟ ਹੋ ਗਿਆ, ਇਹਨਾਂ ਖਿਡੌਣਿਆਂ ਨਾਲ ਮੈਂ ਨਹੀਂ ਖੇਡਣਾ। ਬਾਜ਼ੀਚਾ ਅਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬ ਓ ਰੋਜ਼ ਤਮਾਸ਼ਾ ਮੇਰੇ ਆਗੇ। ਦਿਨ ਰਾਤ ਤਮਾਸ਼ਾ ਹੀ ਹੋ ਰਿਹਾ ਹੈ ਔਰ ਪੁਨਰੁਕਤੀ ਹੋ ਰਹੀ ਹੈ, ਰਿਪੀਟੇਸ਼ਨ ਹੈ। ਸਵੇਰੇ ਖਾ ਲਿਆ, ਸ਼ਾਮੀਂ ਖਾ ਲਿਆ, ਸੌਂ ਗਏ, ਫਿਰ ਸਵੇਰੇ ਉੱਠੇ, ਫਿਰ ਕੰਮ ਧੰਦੇ 'ਚ ਗਲਤਾਨ, ਫਿਰ ਸਵੇਰੇ ਖਾਧਾ, ਸ਼ਾਮੀਂ ਖਾਧਾ, ਫਿਰ ਸੌਂ ਗਏ। ਉਹ ਕਹਿੰਦੇ ਜੀਵਨ ਤੇ ਪੁਨਰੁਕਤੀ ਹੈ, ਰਿਪੀਟੇਸ਼ਨ ਹੈ, ਦੁਹਰਾਣਾ, ਹੋਰ ਤੇ ਕੁਛ ਵੀ ਨਹੀਂ ਹੈ। ਗਾਲਿਬ, ਇਹ ਤੇ ਪੁਨਰੁਕਤੀ ਹੈ। ਕਹਿੰਦਾ ਇਸ ਤਰ੍ਹਾਂ ਹੀ ਮੈਂ ਦੁਹਰਾਂਦਾ ਰਵਾਂ, ਇਹ ਤੇ ਕੁਛ ਵੀ ਨਹੀਂ। ਬਾਜ਼ੀਚਾ ਅਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬ ਓ ਰੋਜ਼ ਤਮਾਸ਼ਾ ਮੇਰੇ ਆਗੇ। ਇੱਕ ਖੇਲ ਹੈ ਔਰੰਗ ਸੁਲੇਮਾਂ ਮੇਰੇ ਨਜ਼ਦੀਕ। ਮਨੁੱਖ ਸਿੰਘਾਸਣਾਂ ਲਈ, ਰਾਜਨੀਤੀ ਲਈ, ਚੌਧਰਪਣੇ ਲਈ ਪਤਾ ਨਹੀਂ ਕਿਤਨੇ ਪਾਪੜ ਵੇਲਦੇ ਜਾਂ ਕਿਤਨੇ ਝੂਠ ਬੋਲਦਾ ਹੈ, ਕਈ ਦਫਾ ਕਿਤਨੇ ਖੂਨ ਖਰਾਬੇ ਕਰਦਾ ਹੈ, ਤਾਂ ਕਿਧਰੇ ਤਖਤ ਨਸੀਬ ਹੁੰਦਾ ਹੈ, ਤਾਂ ਕਿਧਰੇ ਸਿੰਘਾਸਨ ਨਸੀਬ ਹੁੰਦਾ ਹੈ। ਜਿਤਨਾ ਵੱਡਾ ਸਿੰਘਾਸਨ ਚਾਹੀਦਾ ਹੈ, ਉਤਨੀ ਵੱਡੀ ਹਿੰਸਾ, ਉਤਨਾ ਵੱਡਾ ਝੂਠ, ਉਤਨਾ ਵੱਡਾ ਫਰੇਬ ਔਰ ਉਤਨਾ ਵੱਡਾ ਗੁਨਾਹ ਤੇ ਪਾਪ ਚਾਹੀਦਾ ਹੈ, ਜਿਤਨਾ ਵੱਡਾ ਸਿੰਘਾਸਨ ਹੋਵੇ। ਜਿਸ ਸਾਰੀ ਦੁਨੀਆ ਨੂੰ ਸਿਕੰਦਰ ਫਤਿਹ ਕਰਨਾ ਚਾਹੁੰਦਾ ਸੀ, ਭਾਵੇਂ ਕਰ ਨਹੀਂ ਸਕਿਆ, ਇੱਕ ਚੌਥਾਈ ਵੀ ਨਹੀਂ ਕਰ ਸਕਿਆ, ਪਰ ਲੱਖਾਂ ਨੂੰ ਮੌਤ ਦੇ ਘਾਟ ਤੇ ਉਸਨੇ ਉਤਾਰਿਆ ਨਾ। ਚੌਧਰਪਣਾ ਚਾਹੀਦਾ ਹੈ। ਰਾਜਨੀਤੀ ਕੀ ਹੈ? ਜੋ ਅੱਗੇ ਉਸ ਨੂੰ ਪਿੱਛੇ ਸੁੱਟਣਾ ਤੇ ਜੋ ਪਿੱਛੇ ਆ ਰਿਹਾ ਨੂੰ ਹੋਰ ਧੱਕਾ ਮਾਰਨਾ ਤਾਂ ਕਿ ਨੇੜੇ ਨਾ ਆਵੇ। ਰਾਜਨੀਤੀ ਦਾ ਤੇ ਮਤਲਬ ਹੀ ਹੈ। ਰਾਜਨੀਤਿਕ ਜਿਨ੍ਹਾਂ ਪੌੜੀਆਂ ਤੇ ਚੜ੍ਹ ਕੇ ਸਿੰਘਾਸਣ ਤੱਕ ਪਹੁੰਚਦਾ, ਉਸ ਪੌੜੀ ਨੂੰ ਤੋੜ ਦਿੰਦਾ ਹੈ। ਉਹਨੂੰ ਪਤਾ ਇਸ ਪੌੜੀ ਤੇ ਮੈਂ ਚੜ੍ਹ ਕੇ ਪਹੁੰਚਿਆ, ਅਗਲਾ ਵੀ ਚੜ੍ਹ ਸਕਦਾ, ਉਸ ਨੂੰ ਤੋੜ ਦਿੰਦਾ ਹੈ। ਜਿਨ੍ਹਾਂ ਜਿਨ੍ਹਾਂ ਦਾ ਆਸਰਾ ਲੈ ਕੇ ਪੁਰਾਣੇ ਰਾਜੇ, ਮਹਾਰਾਜੇ, ਬਾਦਸ਼ਾਹ ਤਖਤ ਪ੍ਰਾਪਤ ਕਰਦੇ ਰਹੇ ਨੇ, ਪਹਿਲੇ ਉਹਨਾਂ ਨੂੰ ਹੀ ਮਾਰ ਕੇ ਖਤਮ ਕਰਦੇ ਰਹੇ। ਬਈ ਇਹਨਾਂ ਨੂੰ ਮੈਨੂੰ ਤਖਤ ਦਿਵਾਇਆ ਹੈ, ਤੇ ਜੇ ਮੈਨੂੰ ਤਖਤ ਦਿਵਾ ਸਕਦੇ ਨੇ, ਮੇਰੇ ਕੋਲ ਖੋਹ ਵੀ ਸਕਦੇ ਨੇ। ਪਹਿਲੇ ਇਹਨਾਂ ਨੂੰ ਖਤਮ ਕਰੋ, ਪਹਿਲੇ ਇਹਨਾਂ ਨੂੰ ਟਿਕਾਣੇ ਲਾਓ। ਜਿਸ ਪੌੜੀ ਤੇ ਇਹ ਰਾਜਨੀਤਿਕ ਲੋਕ ਚੜ੍ਹ ਕੇ ਪਹੁੰਚਦੇ ਨੇ ਸਿੰਘਾਸਣ ਤੱਕ, ਪਹੁੰਚਦਿਆਂ ਪਹਿਲਾ ਕੰਮ ਇਹ ਕਰਦੇ ਨੇ, ਪੌੜੀ ਤੋੜ ਦਈਏ, ਦੂਜਾ ਨਾ ਚੜ੍ਹੇ।
ਜਿਨ੍ਹਾਂ ਜਿਨ੍ਹਾਂ ਦਾ ਦਾਮਨ ਪਕੜ ਕੇ, ਜਿਨ੍ਹਾਂ ਜਿਨ੍ਹਾਂ ਦੇ ਆਸਰੇ ਤੇ ਇਹਨਾਂ ਨੂੰ ਪ੍ਰਭੁਤਾ ਮਿਲਦੀ ਹੈ, ਪਹਿਲੇ ਉਹਨਾਂ ਨੂੰ ਖਤਮ ਕਰਦਾ, ਕਿਸੇ ਵੀ ਰੂਪ ਵਿੱਚ ਖਤਮ ਕਰਦਾ। ਮੈਂ ਦੇਖਦਾ ਭਾਰਤ ਦੇ ਚੋਟੀ ਦੇ ਕਈ ਲੀਡਰ ਸਨ, ਅੱਜ ਗੁਮਨਾਮ ਨੇ। ਉਹਨਾਂ ਨੂੰ ਆਪਣੇ ਸਾਥੀਆਂ ਨੇ ਪਿੱਛੇ ਸੁੱਟਿਆ, ਐਸਾ ਸੁੱਟਿਆ, ਗੁਮਨਾਮ ਹੋ ਗਏ। ਕੱਲ੍ਹ ਤੱਕ ਚਾਰੋਂ ਪਾਸੇ ਸਲਾਮਾਂ ਹੁੰਦੀਆਂ ਸਨ, ਅੱਜ ਕੋਈ ਪੁੱਛਦਾ ਨਹੀਂ। ਰਾਜਨੀਤੀ ਖੜੀ ਇਸੇ ਤੇ। ਜਿਸ ਤਖਤ ਲਈ, ਜਿਸ ਚੌਧਰਪਣੇ ਲਈ ਮਨੁੱਖ ਇਤਨਾ ਝੂਠ ਬੋਲਦਾ ਹੈ, ਫਰੇਬ, ਠੱਗੀ, ਧੋਖਾ, ਛਲ, ਕਪਟ। ਗਾਲਿਬ ਕਹਿੰਦੇ ਬੱਚਿਆਂ ਦਾ ਤਮਾਸ਼ਾ। ਇੱਕ ਖੇਲ ਹੈ ਔਰੰਗ ਸੁਲੇਮਾਂ ਮੇਰੇ ਨਜ਼ਦੀਕ, ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ। ਕਹਿੰਦਾ ਮੈਂ ਰਿੱਧੀਆਂ ਸਿੱਧੀਆਂ ਤੋਂ ਵੀ ਪ੍ਰਭਾਵਿਤ ਨਹੀਂ। ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਕਮ ਸੇ ਕਮ 40-50 ਸਾਧੂ ਤੇ ਹਨ ਜੋ ਸਰੇਆਮ ਰਿੱਧੀਆਂ ਸਿੱਧੀਆਂ ਦਾ ਪ੍ਰਗਟਾਵਾ ਕਰਦੇ ਹਨ। ਲੱਖਾਂ ਦਾ ਇਕੱਠ ਉਹਨਾਂ ਕੋਲ ਜਮ੍ਹਾਂ ਹੋ ਜਾਂਦਾ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਦੇਖਣ ਵਾਸਤੇ। ਔਰ ਉਹ ਪ੍ਰਗਟਾਵਾ ਕਰਨ ਦੇ 'ਚ ਹੀ ਰੁਕ ਗਏ ਨੇ। ਚੱਲੇ ਸਨ ਰੱਬ ਦੀ ਬੰਦਗੀ ਕਰਨ, ਇਹਨਾਂ ਤਮਾਸ਼ਿਆਂ 'ਚ ਹੀ ਰੁਕ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ। ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾਉ। ਕੋਈ ਧਨਵਾਨ ਧਨ ਦੇ ਚ ਰੁਕ ਜਾਂਦਾ ਹੈ, ਕੋਈ ਸਿਆਸਤਦਾਨ ਪ੍ਰਭੁਤਾ ਦੇ ਚ ਰੁਕ ਜਾਂਦਾ ਹੈ, ਕੋਈ ਯੋਗੀ ਸਾਧੂ ਅਭਿਆਸੀ ਸਿੱਧੀਆਂ ਚ ਰੁਕ ਜਾਂਦਾ ਹੈ। ਰੁਕਾਵਟਾਂ ਨੇ ਆਪਣੀਆਂ ਆਪਣੀਆਂ।